ਸਤਿ ਸ਼੍ਰੀ ਅਕਾਲ ਜੀ, Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ। ਵਿਆਹ ਵਾਲੀ ਰਾਤ ਜਦੋਂ ਮੈਂ ਆਪਣੀ ਪਤਨੀ ਦਾ ਕਾਲਾ ਚਿਹਰਾ ਵੇਖਿਆ ਤਾਂ ਮੈਂ ਬਹੁਤ ਨਾਰਾਜ਼ ਹੋਇਆ। ਜਦੋਂ ਮੈਂ ਉਸ ਨੂੰ ਤਲਾਕ ਦੇਣ ਬਾਰੇ ਸੋਚ ਲਿਆ ਤਾਂ ਉਸ ਨੇ ਮੇਰੇ ਪੈਰ ਫੜ ਲਏ ਤੇ ਕਹਿੰਦੀ, ਤੁਸੀਂ ਦੂਜਾ ਵਿਆਹ ਕਰ ਲਓ, ਮੈਂ ਘਰ ਵਿੱਚ ਕਿਸੇ ਕੋਨੇ ਵਿੱਚ ਬੈਠ ਕੇ ਗੁਜ਼ਾਰਾ ਕਰ ਲਵਾਂਗੀ। ਮੈਂ ਇੱਕ ਬਹੁਤ ਖੂਬਸੂਰਤ ਔਰਤ ਦੇ ਨਾਲ ਵਿਆਹ ਕੀਤਾ ਤੇ ਉਸ ਨੂੰ ਘਰ ਲੈ ਆਇਆ ਤੇ ਪਹਿਲੀ ਪਤਨੀ ਨੌਕਰਾਣੀ ਬਣ ਕੇ ਉਸ ਦੀ ਸੇਵਾ ਕਰਨ ਲੱਗੀ। ਘਰ ਵਿੱਚ ਸਾਰੇ ਖੁਸ਼ ਸਨ ਕਿਉਂਕਿ ਉਹਨਾਂ ਨੂੰ ਮੁਫਤ ਦੀ ਨੌਕਰਾਣੀ ਮਿਲ ਗਈ। ਪਰ ਇੱਕ ਰਾਤ ਅਚਾਨਕ ਮੈਂ ਬਾਹਰ ਖੜ੍ਹਿਆ ਖਾਮੋਸ਼ ਅੱਖਾਂ ਨਾਲ ਆਪਣੇ ਘਰ ਦੇ ਦਰਵਾਜ਼ੇ ਨੂੰ ਵੇਖ ਰਿਹਾ ਸੀ। ਪਤਾ ਨਹੀਂ ਕਿਉਂ ਅੱਜ ਹਿੰਮਤ ਨਹੀਂ ਹੋ ਰਹੀ ਸੀ ਕਿ ਦਰਵਾਜ਼ਾ ਖੋਲ੍ਹ ਕੇ ਅੰਦਰ ਚਲਾ ਜਾਵਾਂ। ਨੇੜੇ ਹੀ ਇੱਕ ਗੁਰਦੁਆਰੇ ਵਿੱਚ ਪਾਠੀ ਦੀ ਆਵਾਜ਼ ਤਾਂ ਮੈਂ ਆਸਮਾਨ ਵੱਲ ਵੇਖਿਆ ਕਿ ਸਰਦੀਆਂ ਦੀ ਸ਼ਾਮ ਜਲਦੀ ਹੀ ਰਾਤ ਵਿੱਚ ਤਬਦੀਲ ਹੋ ਰਹੀ ਸੀ। ਮੈਂ ਇੱਕ ਲੰਮਾ ਸਾਹ ਲਿਆ ਕਿ ਨਾ ਚਾਹ ਕੇ ਵੀ ਮੈਂ ਮੈਨੂੰ ਘਰ ਤਾਂ ਜਾਣਾ ਹੀ ਪਵੇਗਾ। ਇਸ ਤੋਂ ਇਲਾਵਾ ਮੇਰੇ ਮੇਰਾ ਕੋਈ ਹੋਰ ਟਿਕਾਣਾ ਵੀ ਨਹੀਂ ਸੀ। ਮੈਂ ਗੇਟ ਖੋਲ੍ਹਿਆ ਤੇ ਅੰਦਰ ਵੜ ਗਿਆ। ਸਾਰਾ ਘਰ ਹਮੇਸ਼ਾ ਦੀ ਤਰ੍ਹਾਂ ਚਮਕ ਰਿਹਾ ਸੀ। ਮਾਰਬਲ ਤੇ ਫਰਸ਼ 'ਤੇ ਮੈਨੂੰ ਆਪਣਾ ਪਰਛਾਵਾਂ ਨਜ਼ਰ ਆ ਰਿਹਾ ਸੀ। ਸ਼ਾਮ ਵੇਲੇ ਵੀ ਘਰ ਵਿੱਚ ਕਿਤੇ ਵੀ ਧੂੜ-ਘੱਟੇ ਦਾ ਨਾਮੋ-ਨਿਸ਼ਾਨ ਨਹੀਂ ਸੀ, ਜਿਵੇਂ ਕਿ ਘਰ ਦੀ ਕਈ ਵਾਰ ਸਫਾਈ ਕੀਤੀ ਗਈ ਹੋਵੇ। ਮੇਰੀ ਜੁੱਤੀ ਮਿੱਟੀ ਨਾਲ ਲਿਬੜੀ ਹੋਈ ਸੀ। ਮੈਂ ਜਦੋਂ ਅੱਗੇ ਵਧਿਆ ਤਾਂ ਫਰਸ਼ 'ਤੇ ਮੇਰੇ ਪੈਰਾਂ ਦੇ ਨਿਸ਼ਾਨ ਲੱਗ ਗਏ। ਡਰਾਇੰਗ ਰੂਮ ਵਿੱਚ ਵੜਦਿਆਂ ਹੀ ਮੇਰੀ ਨਜ਼ਰ ਅੰਦਰ ਵੱਲ ਗਈ। ਮੇਰੀ ਪਤਨੀ ਸੱਜ-ਧੱਜ ਕੇ ਟੀਵੀ ਦੇਖ ਰਹੀ ਸੀ। ਉਸ ਦੇ ਹੱਥ ਵਿੱਚ ਚਾਹ ਦਾ ਕੱਪ ਸੀ। ਉਸ ਨੂੰ ਵੇਖ ਕੇ ਮੇਰੇ ਚਿਹਰੇ 'ਤੇ ਮੁਸਕਾਨ ਆ ਗਈ। ਉਹ ਬਹੁਤ ਹਸੀਨ ਸੀ। ਇੱਕ ਬੱਚੇ ਦੀ ਮਾਂ ਬਣਨ ਤੋਂ ਬਾਅਦ ਵੀ ਉਸ ਦੇ ਸੁਹੱਪਣ ਵਿੱਚ ਕੋਈ ਕਮੀ ਨਾ ਆਈ। ਮੈਨੂੰ ਵੇਖਦਿਆਂ ਹੀ ਉਸ ਨੇ ਮੈਨੂੰ ਕੋਲ ਬੈਠਣ ਦਾ ਇਸ਼ਾਰਾ ਕੀਤਾ ਤੇ ਰਸੋਈ ਵੱਲ ਮੂੰਹ ਕਰਕੇ ਆਵਾਜ਼ ਦਿੱਤੀ ਕਿ ਹਰਪ੍ਰੀਤ, ਜ਼ਰਾ ਸੁਖਮੰਦਰ ਲਈ ਵੀ ਚਾਹ ਲੈ ਕੇ ਆਇਓ। ਮੈਂ ਚਾਹ ਚੁੱਪਚਾਪ ਉਸ ਕੋਲ ਬੈਠ ਗਿਆ। ਅੱਜ ਮੇਰਾ ਦਿਲ ਗੁਜ਼ਰਿਆ ਹੋਇਆ ਸੀ। ਮੇਰੀ ਪਤਨੀ ਵੀ ਮੇਰੇ ਚਿਹਰੇ ਵੱਲ ਵੇਖ-ਵੇਖ ਰਹੀ ਸੀ ਤੇ ਉਧਰ ਇੱਧਰ-ਉੱਧਰ ਦੀਆਂ ਗੱਲਾਂ ਕਰਕੇ ਮੇਰਾ ਮਨ ਮੇਰਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਸ਼ਾਇਦ ਉਸ ਨੂੰ ਵੀ ਅੰਦਾਜ਼ਾ ਹੋ ਗਿਆ ਸੀ ਕਿ ਮੈਂ ਕਿਸੇ ਗੱਲ ਤੋਂ ਪਰੇਸ਼ਾਨ ਹਾਂ। ਥੋੜ੍ਹੀ ਦੇਰ ਬਾਅਦ ਹਰਪ੍ਰੀਤ ਚਾਹ ਦਾ ਕੱਪ ਲੈ ਕੇ ਰਸੋਈ ਤੋਂ ਬਾਹਰ ਆਈ। ਉਸ ਨੂੰ ਦੇਖ ਕੇ ਮੈਂ ਬਹੁਤ ਹੈਰਾਨ ਹੋਇਆ, ਪਰ ਉਹ ਚੁੱਪਚਾਪ ਚਾਹ ਰੱਖ ਕੇ ਵਾਪਸ ਚਲੀ ਗਈ। ਮੇਰੀ ਪਤਨੀ ਨੇ ਉਸ ਨੂੰ ਸ਼ਾਮ ਦੇ ਖਾਣੇ ਦੀ ਲੰਮੀ ਲਿਸਟ ਦੱਸ ਦਿੱਤੀ।
ਹਰਪ੍ਰੀਤ ਨੇ ਸਿਰ ਹਿਲਾਇਆ ਤੇ ਵਾਪਸ ਰਸੋਈ ਵੱਲ ਮੁੜ ਗਈ। ਰਾਹ ਵਿੱਚ ਖਿੱਲਰੇ ਖਿਡੌਣਿਆਂ ਨੂੰ ਇਕੱਠੇ ਕਰਕੇ ਮੇਜ਼ 'ਤੇ ਰੱਖਿਆ। ਮੇਰੀਆਂ ਨਜ਼ਰਾਂ ਦੂਰ ਤੱਕ ਉਸ ਤੇ ਉਸ 'ਤੇ ਆ ਪਿੱਛਾ ਕਰ ਰਹੀਆਂ ਸਨ। ਪਰ ਹੁਣ ਮੈਂ ਮਜਬੂਰ ਸੀ। ਚਾਹ ਦਾ ਕੱਪ ਮੇਰੇ ਹੱਥ ਵਿੱਚ ਸੀ, ਪਰ ਮੈਂ ਉਦਾਸ ਜਿਹਾ ਬੈਠਾ ਹੋਇਆ ਸੀ। ਸ਼ਾਮ ਦਾ ਖਾਣਾ ਵੀ ਬਹੁਤ ਸਵਾਦ ਸੀ। ਹਰਪ੍ਰੀਤ ਦੇ ਤਾਂ ਹੱਥਾਂ ਵਿੱਚ ਜਿਵੇਂ ਕੋਈ ਜਾਦੂ ਸੀ। ਮੇਰੀ ਪਤਨੀ ਲਗਾਤਾਰ ਗੱਲਾਂ ਕਰ ਰਹੀ ਸੀ ਤੇ ਮੈਂ ਗੁੰਮਸੁੰਮ ਉਸ ਦੀਆਂ ਗੱਲਾਂ ਦਾ ਜਵਾਬ ਦੇ ਰਿਹਾ ਸੀ। ਖਾਣਾ ਖਾਣ ਤੋਂ ਬਾਅਦ ਮੈਂ ਜਲਦੀ ਹੀ ਸੌਣ ਚਲਾ ਗਿਆ। ਦਿਮਾਗ 'ਤੇ ਨਾ ਜਾਣੇ ਕਿਹੜਾ ਬੋਝ ਸੀ ਕਿ ਕਾਫ਼ੀ ਦੇਰ ਤੱਕ ਅੱਖਾਂ ਬੰਦ ਕਰਨ ਤੋਂ ਬਾਅਦ ਵੀ ਨੀਂਦ ਨਾ ਆਈ। ਮੇਰੀ ਪਤਨੀ ਗਹਿਰੀ ਨੀਂਦ ਵਿੱਚ ਸੌਂ ਚੁੱਕੀ ਸੀ। ਸੁੱਤੀ ਹੋਈ ਦੇ ਵੀ ਹਸੀਨ ਜਿਹੇ ਚਿਹਰੇ ਨੂੰ ਵੇਖਣਾ ਮੁਸ਼ਕਲ ਹੋ ਰਿਹਾ ਸੀ। ਮੈਂ ਚੁੱਪਚਾਪ ਉੱਠ ਕੇ ਕਮਰੇ ਤੋਂ ਬਾਹਰ ਆ ਗਿਆ ਤੇ ਉਦੋਂ ਹੀ ਇੱਧਰ-ਉੱਧਰ ਕਮਰੇ ਵਿੱਚ ਘੁੰਮਦੇ ਹੋਏ ਮੇਰੇ ਕੰਨਾਂ ਵਿੱਚ ਇੱਕ ਅਜੀਬ ਜਿਹੀ ਆਵਾਜ਼ ਪਈ। ਆਵਾਜ਼ ਜਿਸ ਪਾਸਿਓਂ ਆ ਰਹੀ ਸੀ, ਮੇਰੇ ਕਦਮ ਉਸ ਦਿਸ਼ਾ ਵੱਲ ਵਧ ਰਹੇ ਸਨ। ਕਮਰੇ ਦਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ। ਮੈਂ ਹੌਲੀ ਜਿਹੀ ਦਰਵਾਜ਼ਾ ਖੋਲ੍ਹਿਆ ਤੇ ਜੋ ਸੀਨ ਮੇਰੇ ਸਾਹਮਣੇ ਸੀ, ਉਸ ਨੂੰ ਦੇਖਦਿਆਂ ਹੀ ਮੇਰੇ ਮੂੰਹ 'ਚੋਂ ਦੱਬੀ ਹੋਈ ਚੀਕ ਨਿਕਲ ਗਈ। ਜੋ ਕੁਝ ਮੈਂ ਦੇਖਿਆ, ਉਸ ਤੋਂ ਬਾਅਦ ਆਪਣੇ ਆਪ 'ਤੇ ਕਾਬੂ ਰੱਖਣਾ ਮੇਰੇ ਲਈ ਮੁਸ਼ਕਲ ਹੋ ਗਿਆ ਸੀ। ਇਸੇ ਵਜ੍ਹਾ ਤੋਂ ਅੱਜ ਮੇਰਾ ਦਿਲ ਬੁਝਿਆ ਹੋਇਆ ਸੀ। ਇਹ ਇੱਕ ਅਣਜਾਣ ਡਰ ਸੀ ਜੋ ਸਵੇਰ ਤੋਂ ਹੀ ਮੇਰੇ ਦਿਮਾਗ 'ਤੇ ਹਾਵੀ ਹੋ ਰਿਹਾ ਸੀ। ਅੱਜ ਮੈਂ ਉਸੇ ਡਰ ਨੂੰ ਆਪਣੀਆਂ ਅੱਖਾਂ ਸਾਹਮਣੇ ਅਸਲੀਅਤ ਵਿੱਚ ਦੇਖ ਰਿਹਾ ਸੀ। ਪੁੱਠੇ ਪੈਰੀਂ ਭੱਜ ਕੇ ਮੈਂ ਆਪਣੇ ਕਮਰੇ ਵਿੱਚ ਆ ਗਿਆ ਤੇ ਮੈਨੂੰ ਇੰਨਾ ਸਾਹ ਚੜ੍ਹ ਗਿਆ ਕਿ ਮੇਰਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ ਤੇ ਪਸੀਨਾ ਪੈਰਾਂ ਤੱਕ ਆ ਚੁੱਕਿਆ ਸੀ। ਇਸ ਸਰਦੀ ਦੇ ਮੌਸਮ ਵਿੱਚ ਵੀ ਮੈਨੂੰ ਆਪਣੇ ਸਰੀਰ 'ਤੇ ਪਾਏ ਹੋਏ ਕੱਪੜੇ ਚੁੱਭਣ ਲੱਗੇ। ਅੱਖਾਂ ਵਿੱਚ ਹੰਝੂ ਵੀ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸਨ। ਉਸ ਰਾਤ ਦੇ ਸੰਨਾਟੇ ਨੇ ਮੈਨੂੰ, ਜੋ ਕਿ ਮੈਂ ਇੱਕ ਇੰਨਾ ਮਜਬੂਰ ਦਿਲ ਵਾਲਾ ਇਨਸਾਨ ਸੀ ਦਿਲ ਵਾਲਾ ਇਨਸਾਨ ਸੀ ਕਿ ਮੈਨੂੰ ਕੋਈ ਰੋਂਦੇ ਹੋਏ ਨੂੰ ਵੇਖ ਲੈਂਦਾ, ਨਾ ਜਾਣੇ ਕੀ ਸੋਚਦਾ। ਪਰ ਸੱਚਾਈ ਤਾਂ ਇਹ ਸੀ ਕਿ ਮੈਨੂੰ ਬੀਤਿਆ ਹੋਇਆ ਕੱਲ੍ਹ ਪੂਰੀ ਤਰ੍ਹਾਂ ਝੰਜੋੜ ਰਿਹਾ ਸੀ। ਚਾਹ ਕੇ ਵੀ ਮੈਂ ਆਪਣੇ ਆਪ ਨੂੰ ਤਿੰਨ ਸਾਲ ਪਹਿਲਾਂ ਦੀ ਘਟਨਾ ਨੂੰ ਯਾਦ ਕਰਨ ਤੋਂ ਨਹੀਂ ਰੋਕ ਸਕਿਆ, ਜਿਸ ਨੇ ਮੇਰੀ ਪੂਰੀ ਜ਼ਿੰਦਗੀ ਨੂੰ ਉਲਟ-ਪੁਲਟ ਕਰਕੇ ਰੱਖ ਦਿੱਤਾ। ਮੈਂ ਅਮਰੀਕਾ ਤੋਂ ਪੜ੍ਹ ਕੇ ਵਾਪਸ ਆਇਆ ਸੀ ਤਾਂ ਮੇਰੇ ਵਿੱਚ ਇੱਕ ਅਲੱਗ ਹੀ ਨਿਖਾਰ ਸੀ। ਮੈਂ ਆਪਣੇ ਆਪ ਨੂੰ ਹਵਾ ਵਿੱਚ ਉੱਜੜਦਾ ਹੋਇਆ ਉੱਡਦਾ ਹੋਇਆ ਮਹਿਸੂਸ ਕਰ ਰਿਹਾ ਸੀ। ਪੂਰੇ ਖਾਨਦਾਨ ਵਿੱਚ ਕੋਈ ਵੀ ਮੁੰਡਾ ਮੇਰੇ ਮੁਕਾਬਲੇ ਨਹੀਂ ਸੀ। ਇੱਥੋਂ ਤੱਕ ਕਿ ਲੋਕ ਹਿੰਦੁਸਤਾਨ ਵਿੱਚ ਪੜ੍ਹਨ ਨੂੰ ਤਰਸਦੇ ਹਨ। ਉਹਨਾਂ ਦੇ ਮਾਂ-ਬਾਪ ਉਹਨਾਂ ਨੂੰ ਘੱਟ ਉਮਰ ਵਿੱਚ ਹੀ ਵਰਕਸ਼ਾਪ ਜਾਂ ਸਬਜ਼ੀ ਦੇ ਠੇਲ੍ਹੇ 'ਤੇ ਖੜ੍ਹਾ ਕਰ ਦਿੰਦੇ ਸਨ। ਪਰ ਮੇਰੇ ਮਾਂ-ਬਾਪ ਇਹੋ ਜਿਹੇ ਇਹੋ ਜਿਹੇ ਨਹੀਂ ਸਨ। ਉਹਨਾਂ ਨੇ ਮਿਹਨਤ ਮਜ਼ਦੂਰੀ ਕਰਨ ਦੇ ਬਾਵਜੂਦ ਵੀ ਮੈਨੂੰ ਅਮਰੀਕਾ ਪੜ੍ਹਨ ਲਈ ਭੇਜਿਆ। ਮੈਂ ਖੁਦ ਵੀ ਇੰਨਾ ਕਾਬਲ ਸੀ, ਇਸ ਲਈ ਸਕਾਲਰਸ਼ਿਪ ਹਾਸਲ ਕਰਨ ਲਈ ਚਾਰ ਸਾਲ ਅਮਰੀਕਾ ਵਿੱਚ ਪੜ੍ਹਾਈ ਕਰਨ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ ਤਾਂ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ। ਮੇਰੇ ਘਰ ਆਉਣ ਦੀ ਖੁਸ਼ੀ ਵਿੱਚ ਮੇਰੀ ਮਾਂ ਨੇ ਸਾਰੇ ਖਾਨਦਾਨ ਨੂੰ ਸੱਦਾ ਭੇਜਿਆ ਸੀ। ਸ਼ਰੀਕੇ ਸ਼ਰੀਕੇ ਦੀਆਂ ਔਰਤਾਂ ਮੇਰਾ ਮੱਥਾ ਚੁੰਮਦੀਆਂ ਹੋਈਆਂ ਮੈਨੂੰ ਦੁਆਵਾਂ ਦੇ ਰਹੀਆਂ ਸਨ। ਮੈਂ ਸਭ ਸਮਝ ਰਿਹਾ ਸੀ ਕਿ ਕੁੜੀਆਂ ਲੁਕ-ਛੁਪ ਕੇ ਮੈਨੂੰ ਦੇਖ ਰਹੀਆਂ ਸਨ ਤੇ ਇੱਕ ਦੂਜੇ ਨੂੰ ਇਸ਼ਾਰੇ ਕਰਦੀਆਂ ਸਨ। ਹਰ ਘਰ ਦੀ ਇਹ ਇੱਛਾ ਸੀ ਕਿ ਮੈਂ ਉਹਨਾਂ ਦਾ ਜਵਾਈ ਬਣਾਂ। ਇਸੇ ਸੋਚ ਨੇ ਮੈਨੂੰ ਥੋੜ੍ਹਾ ਘਮੰਡ ਕਰ ਦਿੱਤਾ। ਘਮੰਡੀ ਹੁੰਦਾ ਵੀ ਕਿਉਂ ਨਾ, ਮੈਂ ਹੈਂਡਸਮ ਸੀ, ਪੜ੍ਹਿਆ ਲਿਖਿਆ ਸੀ ਤੇ ਇੰਡੀਆ ਆਉਂਦਿਆਂ ਹੀ ਮੈਨੂੰ ਇੱਕ ਬਹੁਤ ਵਧੀਆ ਨੌਕਰੀ ਮਿਲ ਗਈ। ਹੁਣ ਤਾਂ ਇੱਦਾਂ ਲੱਗਦਾ ਕਿ ਸਾਡੇ ਘਰ ਪੈਸਿਆਂ ਦਾ ਮੀਂਹ ਵਰ੍ਹਦਾ ਹੋਵੇ। ਇਹਨਾਂ ਸਾਰੀਆਂ ਗੱਲਾਂ ਨੇ ਮੇਰੇ ਦਿਲ ਤੇ ਦਿਮਾਗ ਨੂੰ ਘਮੰਡ ਵਿੱਚ ਲੈ ਲੈ ਆਂਦਾ। ਇੰਡੀਆ ਆਉਣ ਤੋਂ ਬਾਅਦ ਮੈਂ ਕਈ ਕਈਆਂ ਕੁੜੀਆਂ ਦੀ ਨਜ਼ਰ ਪਰਖੀ, ਪਰ ਮੈਂ ਸਿਰਫ ਫੇਰ ਫੇਰ ਲਿਆ। ਮੇਰੀ ਸੋਚ ਸੀ ਕਿ ਮੈਂ ਵਿਆਹ ਕਰਾਵਾਂਗਾ ਤਾਂ ਆਪਣੀ ਮਰਜ਼ੀ ਨਾਲ। ਮੇਰੇ ਮੇਰੀ ਪਤਨੀ ਬਿਲਕੁਲ ਮੇਰੇ ਬਰਾਬਰ ਦੀ ਹੋਣੀ ਚਾਹੀਦੀ ਹੈ। ਸ਼ਰੀਕੇ ਦੀ ਰੋਟੀ ਤੋਂ ਬਾਅਦ ਮੇਰੀ ਮਾਂ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਉਹ ਵਾਰ-ਵਾਰ ਮੇਰੀ ਨਜ਼ਰ ਉਤਾਰ ਰਹੀ ਸੀ ਕਿ ਪਹਿਲਾਂ ਤਾਂ ਇਸ ਖਾਨਦਾਨ ਨੇ ਕਦੇ ਵੀ ਸਾਨੂੰ ਕੁਝ ਨਹੀਂ ਸਮਝਿਆ ਸੀ ਤੇ ਹੁਣ ਮੇਰਾ ਬੇਟਾ ਪੜ੍ਹ ਲਿਖ ਕੇ ਕਾਮਯਾਬ ਹੋ ਗਿਆ ਤੇ ਵੇਖਿਆ ਕਿਵੇਂ ਸਾਰੇ ਸਾਡੇ ਅੱਗੇ ਪਿੱਛੇ ਘੁੰਮ ਰਹੇ ਹਨ, ਤੇ ਬੜੇ ਹੀ ਮਾਣ ਨਾਲ ਉਹ ਇਹ ਸਭ ਗੱਲਾਂ ਕਰ ਰਹੀ ਸੀ ਤੇ ਮੈਂ ਮੁਸਕਰਾ ਰਿਹਾ ਸੀ। ਫਿਰ ਉਹ ਪਿਤਾ ਜੀ ਦੇ ਕੋਲ ਬੈਠ ਕੇ ਉਹਨਾਂ ਨੂੰ ਕਿਸੇ ਰਿਸ਼ਤੇਦਾਰ ਬਾਰੇ ਦੱਸਣ ਲੱਗੇ, ਜਿਨ੍ਹਾਂ ਨੇ ਮੈਨੂੰ ਆਪਣੀ ਬੇਟੀ ਦਾ ਰਿਸ਼ਤਾ ਦੇਣਾ ਸੀ। ਗੱਲ ਕੀਤੀ ਸੀ। ਮੈਨੂੰ ਗੁੱਸਾ ਆ ਗਿਆ। ਮੈਂ ਕਿਹਾ, ਮਾਂ, ਮੇਰੇ ਲਈ ਰਿਸ਼ਤਾ ਦੇਖਣ ਦੀ ਕੋਈ ਜ਼ਰੂਰਤ ਨਹੀਂ, ਮੈਂ ਤਾਂ ਵਿਆਹ ਆਪਣੀ ਮਰਜ਼ੀ ਨਾਲ ਹੀ ਕਰਾਵਾਂਗਾ। ਮਾਂ ਕਹਿੰਦੀ, ਖਬਰਦਾਰ ਜੇ ਅੱਜ ਤੋਂ ਬਾਅਦ ਇਹ ਗੱਲ ਕੀਤੀ ਤਾਂ ਪਤਾ ਨਹੀਂ ਆਪਣੀ ਮਰਜ਼ੀ ਨਾਲ ਕਿਹੋ ਜਿਹੀ ਕੁੜੀ ਲੈ ਆਵੇਂਗਾ। ਵਿਆਹ ਤੋਂ ਪਹਿਲਾਂ ਜਾਤ ਪਾਤ, ਖਾਨਦਾਨ ਸਭ ਕੁਝ ਦੇਖਣਾ ਪੈਂਦਾ ਹੈ ਤੇ ਸਭ ਤੋਂ ਜ਼ਰੂਰੀ ਗੱਲ ਇਹ ਹੁੰਦੀ ਹੈ ਕਿ ਕੁੜੀ ਘਰ ਵਸਾਉਣ ਵਾਲੀ ਹੋਣੀ ਚਾਹੀਦੀ ਹੈ, ਤੇ ਫਿਕਰ ਨਾ ਕਰ, ਮੈਂ ਤੇਰੇ ਲਈ ਹੀਰੇ ਵਰਗੀ ਕੁੜੀ ਲੱਭ ਕੇ ਲਿਆਵਾਂਗੀ।
ਮਾਂ ਦੀ ਗੱਲ ਸੁਣ ਕੇ ਮੈਂ ਹੱਸ ਪਿਆ ਕਿ ਚਾਹੇ ਮੈਂ ਲੱਭਾਂ ਜਾਂ ਮਾਂ, ਪਰ ਮੈਨੂੰ ਕੁੜੀ ਸੋਹਣੀ ਚਾਹੀਦੀ ਹੈ। ਉਸੇ ਵਕਤ ਮੇਰੇ ਫੋਨ 'ਤੇ ਕਿਸੇ ਦੇ ਕਾ ਕਿਸੇ ਦੀ ਕਾਲ ਆ ਰਹੀ ਸੀ। ਮੈਂ ਮੋਬਾਈਲ ਹੱਥ ਵਿੱਚ ਫੜ ਕੇ ਘਰੋਂ ਬਾਹਰ ਚਲਾ ਗਿਆ, ਪਰ ਦਿਲ ਤੇ ਦਿਮਾਗ ਵਿੱਚ ਅਜੇ ਵੀ ਮਾਂ ਦੀਆਂ ਗੱਲਾਂ ਵਿੱਚ ਹੀ ਉਲਝਿਆ ਹੋਇਆ ਸੀ। ਵਿਆਹ ਦੇ ਸੁਪਨੇ ਦਿਲ ਵਿੱਚ ਪਹਿਲਾਂ ਤੋਂ ਹੀ ਸਨ। ਵੈਸੇ ਵੀ ਕਿਹੜਾ ਨੌਜਵਾਨ ਮੁੰਡਾ ਹੋਵੇਗਾ ਜਿਸ ਨੂੰ ਵਿਆਹ ਦੀ ਖੁਆਇਸ਼ ਨਾ ਹੋਵੇਗੀ। ਚੰਗਾ ਘਰ, ਚੰਗੀ ਸਿੱਖਿਆ ਤੇ ਉੱਤੇ ਪੈਸੇ ਦੀ ਵੀ ਕੋਈ ਕਮੀ ਨਹੀਂ ਸੀ। ਹੁਣ ਬਸ ਜ਼ਿੰਦਗੀ ਵਿੱਚ ਇੱਕ ਖੂਬਸੂਰਤ ਪਤਨੀ ਦੀ ਹੀ ਕਮੀ ਸੀ, ਜੋ ਮੇਰੇ ਨਾਲ ਕਦਮ ਨਾਲ ਕਦਮ ਮਿਲਾ ਕੇ ਤੁਰ ਸਕੇ। ਇੱਕ ਦਿਨ ਜਦੋਂ ਮੈਂ ਨੌਕਰੀ ਤੋਂ ਘਰ ਆਇਆ ਤਾਂ ਮੇਰੇ ਘਰ ਵਿੱਚ ਕੋਈ ਮੈਨੂੰ ਹਲਚਲ ਮਹਿਸੂਸ ਹੋਈ। ਆਪਣੇ ਕਮਰੇ ਵਿੱਚ ਗਿਆ ਤਾਂ ਮੈਂ ਵੇਖਿਆ ਕਿ ਇੱਕ ਔਰਤ ਮੇਰੇ ਸਾਹਮਣੇ ਬੈਠੀ ਸੀ, ਜੋ ਅਚਾਨਕ ਉੱਠ ਕੇ ਮੇਰਾ ਮੱਥਾ ਚੁੰਮਣ ਲੱਗੀ। ਮੈਂ ਗੌਰ ਨਾਲ ਵੇਖਿਆ ਤੇ ਉਹਨਾਂ ਦੀ ਸ਼ਕਲ ਕੁਝ ਜਾਣੀ ਪਹਿਚਾਣੀ ਲੱਗ ਰਹੀ ਸੀ। ਮੈਂ ਪ੍ਰਸ਼ਨਵਾਚਕ ਨਿਗਾਹਾਂ ਨਾਲ ਮਾਂ ਵੱਲ ਵੇਖਿਆ। ਮਾਂ ਹੱਸ ਕੇ ਕਹਿੰਦੀ ਕਿ ਇਹ ਤੇਰੀ ਭੂਆ ਹੈ, ਜੋ ਦੂਜੇ ਸ਼ਹਿਰ ਵਿੱਚ ਰਹਿੰਦੀ ਹੈ। ਤੇਰੇ ਅਮਰੀਕਾ ਦੀ ਖ਼ਬਰ ਮਿਲਦਿਆਂ ਹੀ ਤੈਨੂੰ ਮਿਲਣ ਆਈ ਹੈ। ਮਾਂ ਦੀ ਗੱਲ ਸੁਣ ਕੇ ਮੈਂ ਸਿਰ ਹਿਲਾਇਆ। ਭੂਆ ਮੇਰੇ ਨਾਲ ਬਹੁਤ ਪਿਆਰ ਨਾਲ ਪੇਸ਼ ਆ ਰਹੀ ਸੀ। ਉਹਨਾਂ ਦੇ ਨਾਲ ਉਹਨਾਂ ਦਾ ਪਤੀ ਵੀ ਸੀ। ਉਹ ਵੀ ਬਹੁਤ ਚੰਗਾ ਇਨਸਾਨ ਲੱਗ ਰਿਹਾ ਸੀ। ਉਹਨਾਂ ਦੇ ਹੀਲੇ ਤੋਂ ਲੱਗ ਰਿਹਾ ਸੀ ਕਿ ਉਹ ਬਹੁਤ ਉਹ ਲੋਕ ਬਹੁਤ ਅਮੀਰ ਹਨ। ਹੁਲੀਏ ਤੋਂ ਲੱਗ ਰਿਹਾ ਸੀ ਕਿ ਉਹ ਲੋਕ ਬਹੁਤ ਅਮੀਰ ਹਨ। ਕੱਪੜੇ ਸਾਦੇ ਪਰ ਸਾਫ਼ ਸੁਥਰੇ ਤੇ ਚੰਗੀ ਤਰ੍ਹਾਂ ਪ੍ਰੈਸ ਕੀਤੇ ਹੋਏ ਸਨ। ਪਿਤਾ ਜੀ ਉਹਨਾਂ ਨਾਲ ਬਹੁਤ ਪਿਆਰ ਨਾਲ ਪੇਸ਼ ਆ ਰਹੇ ਸਨ ਔਰ ਮਾਂ ਵੀ ਵਾਰ-ਵਾਰ ਖਾਣ-ਪੀਣ ਦੀਆਂ ਚੀਜ਼ਾਂ ਉਹਨਾਂ ਸਾਹਮਣੇ ਰੱਖ ਰਹੀ ਸੀ। ਮੈਨੂੰ ਇਹ ਸਭ ਥੋੜ੍ਹਾ ਅਜੀਬ ਜ਼ਰੂਰ ਲੱਗਿਆ, ਕਿਉਂਕਿ ਮਾਂ ਨੇ ਕਦੀ ਆਪਣੇ ਸਾਰੇ ਪਰਿਵਾਰ ਇੰਨੀ ਖਾਤਰਦਾਰੀ ਨਹੀਂ ਕੀਤੀ ਸੀ। ਜੋ ਮੈਂ ਮੋਢੇ 'ਤੇ ਜੇ ਚੜ੍ਹ ਕੇ ਆਪਣੇ ਕਮਰੇ ਵਿੱਚ ਮੋਢੇ 'ਤੇ ਚੜ੍ਹਾ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਬਾਹਰ ਕਾਫ਼ੀ ਦੇਰ ਤੱਕ ਮਹਿਫ਼ਲ ਲੱਗੀ ਰਹੀ। ਸਭ ਕੁਝ ਆਪਸ ਵਿੱਚ ਹਾਸਾ ਮਜ਼ਾਕ ਕਰਦੇ ਰਹੇ। ਅਗਲੀ ਸਵੇਰ ਮੈਂ ਕੰਮ 'ਤੇ ਚਲਾ ਗਿਆ। ਜਦੋਂ ਵਾਪਸ ਆਇਆ ਤਾਂ ਮਾਂ ਬਹੁਤ ਖੁਸ਼ ਸੀ। ਉਹਨਾਂ ਨੇ ਦੱਸਿਆ ਕਿ ਭੂਆ ਹੁਣੀ ਇੱਥੇ ਇਸ ਲਈ ਆਏ ਸਨ ਕਿਉਂਕਿ ਉਹ ਆਪਣੀ ਬੇਟੀ ਦਾ ਰਿਸ਼ਤਾ ਕਰਨਾ ਚਾਹੁੰਦੇ ਹਨ। ਮੈਂ ਗਰੂਰ ਨਾਲ ਹੱਸ ਪਿਆ ਤੇ ਲੋਕ ਤਾਂ ਹੁਣ ਮੈਨੂੰ ਘਰੇ ਆ ਕੇ ਆਪਣੇ ਧੀਆਂ ਦੇ ਰਿਸ਼ਤੇ ਦੇਣ ਨੂੰ ਤਿਆਰ ਹਨ। ਮਾਂ ਬਹੁਤ ਖੁਸ਼ ਸੀ ਤੇ ਉਹ ਇਸ ਰਿਸ਼ਤੇ ਲਈ ਰਾਜ਼ੀ ਵੀ ਸੀ।
ਪਰ ਮੈਨੂੰ ਥੋੜ੍ਹਾ ਸੰਕੋਚ ਸੀ, ਮੈਂ ਲੜਕੀ ਨੂੰ ਵੇਖਣ ਤੇ ਮਿਲਣਾ ਚਾਹੁੰਦਾ ਸੀ। ਜਦੋਂ ਮੈਂ ਆਪਣੇ ਦਿਲ ਦੀ ਗੱਲ ਮਾਂ ਨੂੰ ਦੱਸੀ ਤੇ ਉਹ ਹੱਸ ਪਈ ਤੇ ਕਹਿੰਦੀ ਕਿ ਫਿਕਰ ਕਰਨ ਵਾਲੀ ਕੋਈ ਗੱਲ ਨਹੀਂ, ਮੈਂ ਉਸ ਨੂੰ ਦੇਖਿਆ ਹੋਇਆ ਹੈ, ਉਹ ਬਹੁਤ ਸੋਹਣੀ ਹੈ ਤੇ ਤੇਰੀ ਤੇਰੀਆਂ ਉਮੀਦਾਂ 'ਤੇ ਖਰੀ ਵੀ ਉਤਰੇਗੀ। ਪਰ ਲੋ ਉਹ ਲੋਕ ਦੂਜੇ ਸ਼ਹਿਰ ਵਿੱਚ ਰਹਿੰਦੇ ਹਨ ਤੇ ਗਰੀਬ ਵੀ ਹਨ, ਇਸ ਲਈ ਉੱਥੇ ਜਾ ਕੇ ਲੜਕੀ ਨੂੰ ਵੇਖਣਾ ਮੁਮਕਿਨ ਨਹੀਂ ਹੈ। ਮੈਂ ਜਲਦੀ-ਜਲਦੀ ਤੇਰਾ ਵਿਆਹ ਕਰਵਾਉਣਾ ਚਾਹੁੰਦੀ ਹਾਂ ਤੇ ਮੇਰੇ ਬੁੱਢੇ ਹੱਡਾਂ ਵਿੱਚ ਹੁਣ ਇੰਨੀ ਤਾਕਤ ਨਹੀਂ ਰਹੀ ਕਿ ਤੇਰੇ ਨਖਰੇ ਚੱਕ ਸਕਾਂ। ਹੁਣ ਤੇਰੀ ਪਤਨੀ ਆਵੇਗੀ ਤੇ ਤੇਰੇ ਨਖਰੇ ਵੀ ਚੁੱਕੇਗੀ। ਮੈਂ ਮਾਂ ਦੀ ਗੱਲ ਸੁਣ ਕੇ ਚਾਹ ਕੇ ਵੀ ਮਨ੍ਹਾ ਨਾ ਕਰ ਸਕਿਆ। ਮੈਨੂੰ ਪਤਾ ਸੀ ਕਿ ਮੇਰੀ ਮਾਂ ਇੰਨੀ ਛੇਤੀ ਕਿਸੇ ਵੀ ਚੀਜ਼ ਨੂੰ ਪਸੰਦ ਨਹੀਂ ਕਰਦੀ, ਜੇਕਰ ਉਹਨਾਂ ਨੇ ਸਹੁਰਿਆਂ ਦੀ ਕਿਸੇ ਚੀਜ਼ ਨੂੰ ਪਸੰਦ ਕੀਤਾ ਹੈ ਤਾਂ ਵਾਕਈ ਹੀ ਉਹ ਵਧੀਆ ਹੀ ਹੋਵੇਗੀ। ਮੈਂ ਵਿਆਹ ਲਈ ਮਾਂ ਨੂੰ ਹਾਂ ਕਰ ਦਿੱਤੀ। ਘਰ ਵਿੱਚ ਤੁਰੰਤ ਹੀ ਵਿਆਹ ਦੇ ਨਾਂ ਤਿਆਰੀਆਂ ਸ਼ੁਰੂ ਹੋ ਗਈਆਂ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਆਪਣੀ ਹੋਣ ਵਾਲੀ ਪਤਨੀ ਨਾਲ ਗੱਲ ਕਰ ਸਕਾਂ, ਲੇਕਿਨ ਮੈਨੂੰ ਪਤਾ ਲੱਗਾ ਕਿ ਉਸ ਕੋਲ ਮੋਬਾਈਲ ਫੋਨ ਵੀ ਨਹੀਂ ਹੈ ਤੇ ਨਾ ਹੀ ਉਹ ਕਿਸੇ ਨਾਲ ਇਸ ਤਰ੍ਹਾਂ ਮੁਲਾਕਾਤ ਕਰਦੀ ਹੈ। ਚਲੋ ਕੋਈ ਗੱਲ ਨਹੀਂ, ਇੰਨਾ ਕਹਿ ਕੇ ਮੈਂ ਆਪਣੇ ਆਪ ਨੂੰ ਤਸੱਲੀ ਦਿੱਤੀ। ਵਿਆਹ ਵਿੱਚ ਬਹੁਤ ਥੋੜ੍ਹੇ ਦਿਨ ਰਹਿ ਗਏ ਸਨ। ਆਫਿਸ ਵਿੱਚ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵਿਆਹ ਬਾਰੇ ਪਤਾ ਲੱਗ ਗਿਆ ਤੇ ਮੈਨੂੰ ਵਧਾਈਆਂ ਦੇਣ ਲੱਗੇ। ਉਹ ਸਾਰੇ ਹਾਈ ਸਟੈਂਡਰਡ ਵਾਲੇ ਲੋਕ ਸਨ, ਇਸ ਲਈ ਮੈਂ ਸ਼ਹਿਰ ਦੇ ਸਭ ਤੋਂ ਵੱਡੇ ਪੈਲਸ ਵਿੱਚ ਆਪਣੀ ਰਿਸੈਪਸ਼ਨ ਦੀ ਪਾਰਟੀ ਰੱਖੀ ਸੀ। ਮੈਂ ਚਾਹੁੰਦਾ ਸੀ ਕਿ ਜਦੋਂ ਮੈਂ ਆਪਣੀ ਪਤਨੀ ਨਾਲ ਸਟੇਜ 'ਤੇ ਜਾਵਾਂ ਤੇ ਸਾਰੇ ਉਸ ਨੂੰ ਦੇਖਦੇ ਰਹਿ ਜਾਣ। ਵਿਆਹ ਦਾ ਦਿਨ ਵੀ ਆ ਗਿਆ। ਮੈਂ ਦਿਲ ਖੋਲ੍ਹ ਕੇ ਖਰਚਾ ਕੀਤਾ। ਹਰ ਇੱਕ ਚੀਜ਼ ਬੜੀ ਸ਼ਾਨ ਨਾਲ ਬਣਾਈ ਗਈ। ਅਸੀਂ ਬਰਾਤ ਲੈ ਕੇ ਦੂਜੇ ਸ਼ਹਿਰ ਜਾਣਾ ਸੀ। ਹਰਮੀਤ ਕੌਰ ਤੇ ਥਕਾਵਟ ਨਾਲ ਅਸੀਂ ਸਾਰੇ ਥੱਕ ਗਏ ਸੀ, ਪਰ ਮੈਨੂੰ ਆਪਣੇ ਵਿਆਹ ਦੀ ਬਹੁਤ ਖੁਸ਼ੀ ਸੀ। ਜਦੋਂ ਮੈਂ ਇੱਕ ਛੋਟੇ ਜਿਹੇ ਘਰ ਵਿੱਚ ਲਾੜਾ ਬਣ ਕੇ ਬੈਠ ਗਿਆ ਤੇ ਮੈਨੂੰ ਬਹੁਤ ਘੁਟਨ ਮਹਿਸੂਸ ਹੋਣ ਲੱਗੀ। ਮੈਨੂੰ ਉੱਥੇ ਬੈਠਣ ਵਿੱਚ ਬਹੁਤ ਸ਼ਰਮ ਆ ਰਹੀ ਸੀ। ਮੈਂ ਮਾਂ ਨੂੰ ਕਿਹਾ ਵੀ ਸੀ ਕਿ ਭੂਆ ਨੂੰ ਕਹਿ ਦੇਣਾ ਕਿ ਵਿਆਹ ਕਿਸੇ ਪੈਲਸ ਵਿੱਚ ਹੋਵੇ, ਪਰ ਉਹਨਾਂ ਨੇ ਤਾਂ ਆਪਣੇ ਛੋਟੇ ਜਿਹੇ ਘਰ ਵਿੱਚ ਹੀ ਇੰਤਜ਼ਾਮ ਕਰ ਦਿੱਤਾ। ਮੈਂ ਚਾਹ ਕੇ ਕੁਝ ਨਾ ਕਹਿ ਸਕਿਆ ਤੇ ਚੁੱਪਚਾਪ ਸਭ ਕੁਝ ਬਰਦਾਸ਼ਤ ਕਰਦਾ ਰਿਹਾ। ਮੈਂ ਬੇਸਬਰੀ ਨਾਲ ਆਪਣੀ ਦੁਲਹਨ ਦਾ ਇੰਤਜ਼ਾਰ ਕਰ ਰਿਹਾ ਸੀ।
ਥੋੜ੍ਹੀ ਦੇਰ ਵਿੱਚ ਲਾਵਾਂ ਫੇਰੇ ਕਰ ਦਿੱਤੇ ਗਏ ਤੇ ਵਿਆਹ ਸੰਪੰਨ ਹੋ ਗਿਆ। ਮੈਂ ਮਾਂ ਵੱਲ ਸਵਾਲ ਭਰੀਆਂ ਨਜ਼ਰਾਂ ਨਾਲ ਵੇਖਿਆ। ਮੈਨੂੰ ਬਹੁਤ ਭੁੱਖ ਲੱਗੀ ਸੀ। ਅੱਗੋਂ ਕੁੜੀ ਵਾਲਿਆਂ ਵੱਲੋਂ ਖਾਣ-ਪੀਣ ਦੀ ਕੋਈ ਵੀ ਚੀਜ਼ ਪੇਸ਼ ਨਹੀਂ ਕੀਤੀ ਜਾ ਰਹੀ ਸੀ। ਆ ਕੇ ਕਿ ਮੈਂ ਆਪਣੇ ਸਹੁਰੇ ਤੋਂ ਪੁੱਛ ਕੇ ਲਿਆ ਤੇ ਮੇਰਾ ਸਵਾਲ ਸੁਣ ਕੇ ਉਹ ਖਾਮੋਸ਼ ਹੋ ਗਏ ਤੇ ਕਹਿੰਦੇ ਕਿ ਬੇਟਾ, ਅਸੀਂ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਅਸੀਂ ਬਰਾਤੀਆਂ ਨੂੰ ਰੋਟੀ ਨਹੀਂ ਖਵਾ ਸਕਦੇ। ਤੇਰੀ ਮਾਂ ਨਾਲ ਇਹ ਸਭ ਗੱਲਾਂ ਪਹਿਲਾਂ ਹੋ ਚੁੱਕੀਆਂ ਸਨ ਤੇ ਉਹਨਾਂ ਨੇ ਕਿਹਾ ਸੀ ਕਿ ਉਹ ਬਰਾਤੀਆਂ ਨੂੰ ਰੋਟੀ ਆਪਣੇ ਵੱਲੋਂ ਖਵਾਉਣਗੇ। ਉਹਨਾਂ ਨੇ ਇਹ ਗੱਲ ਬੜੇ ਆਰਾਮ ਨਾਲ ਕਹੀ, ਪਰ ਮੇਰੇ ਉੱਤੇ ਤਾਂ ਜਿਵੇਂ ਪਹਾੜ ਹੀ ਟੁੱਟ ਗਿਆ ਹੋਵੇ। ਮੈਨੂੰ ਬਹੁਤ ਗੁੱਸਾ ਆਇਆ। ਇਹ ਤਾਂ ਸਿੱਧੀ ਮੇਰੀ ਬੇਇੱਜ਼ਤੀ ਵਾਲੀ ਗੱਲ ਸੀ। ਮੇਰੇ ਨਾਲ ਆਏ ਮਹਿਮਾਨ ਇੱਧਰ-ਉੱਧਰ ਖਾਣਾ ਲੱਭ ਰਹੇ ਸਨ ਤੇ ਮੇਰਾ ਮੂੰਹ ਸ਼ਰਮ ਨਾਲ ਲਾਲ ਹੋ ਰਿਹਾ ਸੀ। ਸਹੁਰਿਆਂ ਦੇ ਖ਼ਿਲਾਫ਼ ਮੇਰੇ ਦਿਲ ਵਿੱਚ ਪਹਿਲੇ ਗੰਢ ਬੁਝ ਗਈ। ਮੈਂ ਚੁੱਪਚਾਪ ਉੱਠਿਆ ਤੇ ਇੱਕ ਜਾਣ ਪਹਿਚਾਣ ਵਾਲੇ ਨੂੰ ਫ਼ੋਨ ਕਰਕੇ ਖਾਣੇ ਲਈ ਕਹਿ ਦਿੱਤਾ। ਥੋੜ੍ਹੀ ਦੇਰ ਬਾਅਦ ਬਰਾਤੀਆਂ ਲਈ ਖਾਣਾ ਪਹੁੰਚ ਗਿਆ। ਮੈਂ ਮਾਂ ਨੂੰ ਕੁਝ ਨਹੀਂ ਪੁੱਛਣਾ ਚਾਹੁੰਦਾ ਸੀ, ਉਹ ਸਹੀ ਸਮਾਂ ਨਹੀਂ ਸੀ। ਮੈਂ ਆਪਣੇ ਆਪ ਨੂੰ ਸਮਝਾਇਆ ਕਿ ਚਲੋ ਕੋਈ ਗੱਲ ਨਹੀਂ। ਜਦੋਂ ਮੇਰੀ ਮਾਂ ਦੁਲਹਨ ਨੂੰ ਮੇਰੇ ਸਾਹਮਣੇ ਲਿਆ ਕੇ ਬਿਠਾਇਆ ਗਿਆ ਤੇ ਮੈਨੂੰ ਥੋੜ੍ਹੀ ਤਸੱਲੀ ਹੋਈ। ਚਲੋ, ਉੱਚੇ ਲੰਮੇ ਕੱਦ ਦੀ ਸੀ। ਉਸ ਨੇ ਘੁੰਡ ਕੱਢਿਆ ਹੋਇਆ ਸੀ ਤੇ ਉਸ ਨੂੰ ਵੇਖ ਕੇ ਮੈਨੂੰ ਲੱਗਿਆ ਕਿ ਉਹ ਬੇਹੱਦ ਖੂਬਸੂਰਤ ਹੋਵੇਗੀ। ਹੁਣ ਮੈਨੂੰ ਰਵਾਨਗੀ ਦੀ ਜਲਦੀ ਹੋਣ ਲੱਗੀ ਤੇ ਥੋੜ੍ਹੀ ਦੇਰ ਬਾਅਦ ਬਰਾਤ ਰਵਾਨਾ ਹੋ ਕੇ ਸ਼ਹਿਰ ਨੂੰ ਤੁਰ ਪਈ। ਜਦੋਂ ਅਸੀਂ ਵਾਪਸ ਪਹੁੰਚੇ ਤਾਂ ਰਾਤ ਹੋ ਚੁੱਕੀ ਸੀ। ਮੈਂ ਬਹੁਤ ਬੇਸਬਰ ਹੋ ਰਿਹਾ ਸੀ, ਪਰ ਮੇਰੀ ਮਾਂ ਨੂੰ ਰਸਮਾਂ ਕਰਨ ਦੀ ਪਈ ਹੋਈ ਸੀ। ਛੋਟੀਆਂ-ਮੋਟੀਆਂ ਰਸਮਾਂ ਕਰਦਿਆਂ-ਕਰਦਿਆਂ ਰਾਤ ਦੇ ਬਾਰਾਂ ਵੱਜ ਗਏ। ਆਖ਼ਰਕਾਰ ਮੈਂ ਇਸ਼ਾਰੇ ਨਾਲ ਮਾਂ ਨੂੰ ਦੱਸਿਆ ਕਿ ਹੁਣ ਮੈਂ ਆਪਣੇ ਕਮਰੇ ਵਿੱਚ ਜਾਣਾ ਚਾਹੁੰਦਾ ਹਾਂ ਤੇ ਮੈਨੂੰ ਇਸ਼ਾਰਾ ਕਰਦਿਆਂ ਸਭ ਨੇ ਦੇਖ ਲਿਆ ਤੇ ਹੱਸਣ ਲੱਗ ਪਏ। ਫਿਰ ਮੇਰੀ ਮਾਂ ਨੇ ਮੇਰੀ ਪਤਨੀ ਨੂੰ ਕਮਰੇ ਵਿੱਚ ਲਿਜਾ ਕੇ ਬਿਠਾ ਦਿੱਤਾ। ਉਹਨਾਂ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਮੁਸਕਾਨ ਸੀ, ਜਿਸ ਦੀ ਵਜ੍ਹਾ ਮੈਨੂੰ ਸਮਝ ਨਾ ਆਈ। ਮਹਿਮਾਨ ਕਮਰੇ ਵਿੱਚੋਂ ਬਾਹਰ ਚਲੇ ਗਏ ਤੇ ਮੈਂ ਦਰਵਾਜ਼ਾ ਬੰਦ ਕਰ ਲਿਆ। ਬੈੱਡ 'ਤੇ ਮੇਰੀ ਪਤਨੀ ਲਹਿੰਗਾ ਪਾ ਕੇ ਬੈਠੀ ਹੋਈ ਸੀ। ਕਮਰੇ ਵਿੱਚ ਫੁੱਲਾਂ ਦੀ ਖੁਸ਼ਬੂ ਆ ਰਹੀ ਸੀ। ਮੈਂ ਹੌਲੀ-ਹੌਲੀ ਤੁਰਦਾ ਹੋਇਆ ਬੈੱਡ ਵੱਲ ਗਿਆ ਤੇ ਉਸ ਦੇ ਸਾਹਮਣੇ ਜਾ ਕੇ ਬੈਠ ਗਿਆ।
ਅੱਜ ਮੇਰੇ ਅਰਮਾਨ ਪੂਰੇ ਹੋਣ ਵਾਲਾ ਦਿਨ ਸੀ। ਮੇਰੀ ਸ਼ਾਨਦਾਰ ਜ਼ਿੰਦਗੀ ਵਿੱਚ ਜੋ ਇੱਕ ਕਮੀ ਸੀ, ਉਹ ਅੱਜ ਪੂਰੀ ਹੋਵੇਗੀ। ਇੱਕ ਖੂਬਸੂਰਤ ਬੀਵੀ, ਜਿਸ ਦੀ ਮੌਜੂਦਗੀ ਮੇਰੀ ਜ਼ਿੰਦਗੀ ਨੂੰ ਮੁਕੰਮਲ ਕਰ ਦੇਵੇਗੀ। ਮੈਂ ਉਸ ਦਾ ਘੁੰਡ ਚੁੱਕਿਆ, ਲੇਕਿਨ ਅਗਲੇ ਹੀ ਪਲ ਮੇਰੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਤੇ ਮੇਰੀਆਂ ਅੱਖਾਂ ਹੈਰਾਨੀ ਅੱਡੀਆਂ ਰਹਿ ਗਈਆਂ, ਕਿਉਂਕਿ ਮੇਰੇ ਸਾਹਮਣੇ ਤਾਂ। ਹਾਂਜੀ ਦੋਸਤੋ, ਇਹ ਸੀ ਅੱਜ ਸਾਡੀ ਅੱਜ ਦੀ ਕਹਾਣੀ ਦਾ ਪਹਿਲਾ ਭਾਗ। ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਜ਼ਰੂਰ ਕਰਿਓ। ਸਾਡੇ ਚੈਨਲ ਤੇ ਅੱਜ Alfaz zindagi de channel ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਹੋ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ Alfaz zindagi channel ਨੂੰ ਸਬਸਕ੍ਰਾਈਬ ਕਰਕੇ ਕਰਕੇ ਵੀ ਜ਼ਰੂਰ ਜਾਇਓ। ਅਸੀਂ ਇੱਦਾਂ ਹੀ ਤੁਹਾਡੇ ਲਈ ਨਵੀਆਂ ਨਵੀਆਂ ਪਰਿਵਾਰਕ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਹ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਹਾਜ਼ਰ ਹੋਵਾਂਗੇ ਦੂਜੇ ਭਾਗ ਦੇ ਨਾਲ।